ਜਿਹੜਾ ਇਹਨਾਂ ਨੇਾਇਆ ਹੈਗਾ ਤੇ ਬਹੁਤ ਵਧੀਆ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪਾਰਟੀ ਕਿਵੇਂ ਕੰਮ ਕਰਦੀ ਹੈ ਤੇ ਸੱਚੇ ਦਿਲ ਦੇ ਨਾਲ ਇਲੈਕਸ਼ਨ ਲੜ ਗਈ ਹੈ ਕੋਈ ਇਸ ਪਾਰਟੀ ਨੇ ਝੂਠੇ ਵਾਅਦੇ ਨਹੀਂ ਕੀਤੇ ਹੈਗੇ ਕੋਈ ਵੱਡੀ ਗੱਲ ਨਹੀਂ ਕੀਤੀ ਜਿਹੜੀ ਨਹੀਂ ਹੋ ਸਕਦੀ ਔਰ ਜਿਹੋ ਜਿਹੇ ਹਾਲਾਤ ਅੱਜ ਹਿੰਦੁਸਤਾਨ ਦੇ ਵਿੱਚ ਲੱਗੇ ਹੈ ਮਤਸਬ ਕੋਨੇ ਦੇ ਉਹਦੀ ਗੱਲ ਕੀਤੀ ਹੈਗੀ ਐ ਤੇ ਸਾਰਾ ਕੁਝ ਇਸ ਬੀਚ ਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਮਤਲਬ ਤੁਸਾਂ ਤੁਸੀਂ ਨਾਮਿਨੇਸ਼ਨ ਕਰ ਰਹੇ ਕੱਲ ਕਰ ਰਹੇ ਨੇ ਥੋੜਾ ਕੀ ਪਾਰਟੀ ਆ ਤੇ ਤੁਹਾਡੀ ਪਾਰਟੀ ਦਾ ਮੈਨੀਫੈਸਟੋ ਕੀ ਹੋਊਗਾ ਮੈਨੀਫੈਸਟੋ ਤਾਂ ਸਾਡਾ ਇਹ ਹੈ ਕਿ ਅਸੀਂ ਬਹੁਤ ਸਫਾਈ ਦੇ ਨਾਲ ਕੰਮ ਕਰਾਂਗੇ ਚੰਗੀ ਕੰਮ ਕਰਾਂਗੇ ਕੋਈ ਮਤਸਬ ਪੁਣਾ ਨਹੀਂ ਆਊਗਾ ਕੋਈ ਕ੍ਰਪਸ਼ਨ ਨਹੀਂ ਹੋਊਗੀ ਤੇ ਜਿਹੜੇ ਮੋਦੀ ਸਾਹਿਬ ਨੇ ਵਾਦੇ ਕੀਤੇ ਹੈ ਘਰ ਘਰ ਨੌਕਰੀ ਜਿਹੜੀ ਇੰਦਰ ਗਾਂਧੀ ਨੇ ਕੀਆ ਰੋਟੀ ਕਪੜਾ ਮਕਾਨ ਆਮ ਪਾਰਟੀ ਨੇ ਕਿਹਾ ਕਿ ਹਰ ਵੀ ਪੀੜੇ ਛੱਡੇ ਮਹੀਨੇ ਬੈਂਕ ਤੇ ਵਿੱਚ 6000 ਰੁਪਏ ਜਮ੍ਹਾਂ ਹੋ ਜਾਊਗਾ ਇਹ ਝੂਠੇ ਜਿਹੜੇ ਬੈਠੇ ਕੀਤੇ ਐ ਇਹਨਾਂ ਦੇ ਖਿਲਾਫ ਅਸੀਂ ਪਾਰਲੀਮੈਂਟ ਦੇ ਵਿੱਚ ਮੋਸ਼ਨ ਇੱਕ ਪਾਵਾਂਗੇ ਕਿ ਇਹਦਾ ਇਹ ਪਾਰਟੀਆਂ ਦਬਾਅ ਦੇਣ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਾਰਟੀਆਂ ਝੂਠੇ ਬੈਠੇ ਲੋਕਾਂ ਨੂੰ ਖਰਾਕ ਕੇ ਤੇ ਜਿੱਤ ਕੇ ਤੇ ਸਰਕਾਰਾਂ ਬਣਾਉਂਦੀਆਂ ਉਹਨਾਂ ਦਾ ਨਾਂ ਇਲੈਕਸ਼ਨ ਦੇ ਜਿਹੜੀਆਂ ਪਾਰਟੀਆਂ ਉਹਨਾਂ ਦਾ ਨਾਮ ਉਹਨਾਂ ਦੇ ਵਿੱਚੋਂ ਕੱਟਿਆ ਜਾਵੇ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲੈਣ ਦਿੱਤਾ ਜਾਵੇ ਤੇ ਪਾਕਿਸਤਾਨ ਦਾ ਬਾਰਡਰ ਵਪਾਰ ਤੇ ਖੋਲਣਾ ਬਹੁਤ ਜ਼ਰੂਰੀ ਹੈ ਸਾਡੇ ਕਿਸਾਨਾਂ ਦੇ ਕੰਮ ਜਿਹੜੇ ਮੋਦੀ ਨੇ ਕਿਹਾ ਸੀ ਹੋ ਜਾਣਗੇ ਕਿ ਉਹਨਾਂ ਦੇ ਕਰਜ਼ੇ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ MSP ਨੂੰ ਕਮਿਟੀ ਜਮਾ ਪਨਾਇਆ ਜਾਊਗਾ ਤੇ ਫਿਰ ਉਹ ਜਿਹੜੀ ਰਿਪੋਰਟ ਹੈਗੀ ਹੈ ਉਹ ਲਾਗੂ ਕੀਤੀ ਜਾਊਗੀ ਅਜੇ ਵੀ ਸਾਡੇ ਕਿਸਾਨ ਮਜ਼ਦੂਰ ਬਹੁਤ ਗਰੀਬ ਨੇ ਬਹੁਤ ਗਰੀਬੀ ਹੈ ਸਾਡੇ ਪਿੰਡਾਂ ਵਿੱਚ ਸ਼ਾਇਦ ਤੁਸੀਂ ਦੇਖੀ ਨਹੀਂ ਅਸੀਂ ਤਾਂ ਸਾਰਾ ਬਹੁਤ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਗਰੀਬੀ ਦੀ ਗੱਲ ਕੀਤੀ ਹੈ ਤੇ ਇਹਨੂੰ ਤੋੜਨ ਤੇ ਲਈ ਅਸੀਂ ਯਤਨ ਕਰਦੇ ਆਂ ਅਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਕਿੱਥੋਂ ਤੱਕ ਅਸੀਂ ਤੋੜ ਸਕਾਂਗੇ ਪਰ ਸਾਡਾ ਨਿਸ਼ਾਨਾ ਹੋਊਗਾ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਐ ਇਹ ਪਾਰਟੀਆਂ ਨੂੰ ਬੇਸ਼ੱਕ ਇਹਨਾਂ ਦੇ ਜਲ ਤੋਂ ਫੜ ਨਾ ਪਵੇ ਕਿ ਇਹ ਲਾਗੂ ਜ਼ਰੂਰ ਹੋ ਮੰਗੇ ਤੁਸੀਂ ਆਪਣੇ ਹੁਣ ਤੱਕ ਦੇ ਕੰਮ ਨੂੰ ਕਿਵੇਂ ਦੇਖ ਰਹੇ ਹੋ ਐਜ਼ ਐਮਪੀ ਤੁਸੀਂ ਰਹੇ ਹੋ ਕੀ ਮੈਂ ਆਪਣੇ ਕੰਮ ਨੂੰ ਬਹੁਤ ਢੇਢ ਸਾਲ ਦੇ ਵਿੱਚ ਠੱਠਾ ਸਮਝਦਾ ਹਾਂ 550 ਕਰੋੜ ਰੁਪਏ ਦਾ ਨਵਾਂ ਹਸਪਤਾਲ ਡਿਪਾਰਟਮੈਂਟ ਆਫ ਇੰਡੀਆ ਦਾ ਬਣ ਰਿਹਾ ਹੈ ਸਪੈਸ਼ਲਿਟੀ ਦਾ ਜਿਸ ਕਿਸੇ ਵੀ ਬਿਮਾਰੀ ਦਾ ਲਾਜ ਨਹੀਂ ਹੋਊਗਾ ਉਹ ਸਾਡੇ ਬਰਨਾਲੇ ਦੇ ਹਸਪਤਾਲ ਦੇ ਵਿੱਚ ਆਊਗਾ ਫਿਰ 350 ਕਰੋੜ ਰੁਪਈਆ ਅਗਲੇ ਸਾਲ ਤੱਕ ਲੱਗ ਡੇਗਾ ਸਾਰੀਆਂ ਤਾਰਾਂ ਬਿਜਲੀ ਦੀਆਂ ਜਿਹੜੀਆਂ ਸਾਡੇ ਘਰਾਂ ਦੇ ਉੱਤੋਂ ਜਾਂਦੀਆਂ ਉਹ ਨਹੀਂ ਜਾਣਗੀਆਂ ਉਹ ਅੰਡਰਗਰਾਉਂਡ ਹੋ ਜਾਣਗੀਆਂ ਤੇ ਸੇਦੀ ਮੋਟਰ ਦੀ ਸਰੂਪੀ ਇਸੇ ਦੇ ਘਰ ਦੇ ਇਹ ਮਸ਼ੀਨ ਉਹ ਨਹੀਂ ਸੜੂਗੀ ਫਿਰ ਕਦੇ ਵੀ ਸ਼ੇਰ ਮੁਹੰਮਦ ਖਾਨ ਸਾਹਿਬ ਜਿਨ੍ਹਾਂ ਨੇ ਛੋਟੇ ਸਾਹਿਬ ਜਾਦਿਆਂ ਦਾ ਨਾਂ ਲਿਆ ਕਿ ਇਹਨਾਂ ਨੂੰ ਮੋਤੀ ਸਜਾ ਨਾ ਦਿੱਤੀ ਜਾਵੇ ਸਰੰਗ ਦੇ ਸੂਬੇ ਨੂੰ ਉਹਨਾਂ ਨੂੰ ਕਦੇ ਵੀ ਇਸ ਨੂੰ ਉਹਨਾਂ ਦੀ ਛੋਟੀ ਜੀ ਇਮਾਰਤ ਬਣਾਉਣੀ ਸ਼ੁਰੂ ਅਸੀਂ ਮਲੇਡ ਪੋਰਟਲੇ ਦੇ ਵਿੱਚ ਕੀਤੀ ਹੈ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੈ ਤੇ ਇਹ ਮਨੁੱਖਤਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਲਈ ਅਸੀਂ ਇਮਾਰਤ ਬਣਾਈ ਹੈ ਤੇ ਦਿਨ-ਬਦ ਦਿਨ ਜਿਵੇਂ-ਜਿਵੇਂ ਇਹ ਲੋਕ ਸਾਡੀ ਇਮਤਿਹਾਨ ਕਰਨਗੇ ਇਹ ਵੱਡੀ ਹੁੰਦੀ ਜਾਊਗੀ ਬਾਕੀ ਸਾਰਾ ਗੱਲਾਂ ਉਹਦਾ ਨਸ਼ੇ ਦਾ ਅੱਜ ਪੰਜਾਬ ਦੇ ਵਿੱਚ ਨਸ਼ਾ ਹਰ ਘਰ ਘਰ ਹੋਇਆ ਪਿਆ ਨੌਜਵਾਨਾਂ ਦੀ ਆਇਦਨ ਮੌਤ ਹੋ ਰਹੀ ਹੈ ਉਹਦੇ ਬਾਰੇ ਕੀ ਆਪਾਂ ਪ੍ਰੋਪੋਜ਼ਲ ਲੈ ਕੇ ਚੱਲੇ ਜਿਹੜੇ ਇੱਕੀ ਮੌਤਾਂ ਹੋਈਆਂ ਸਿਗਨੇਚਰੀ ਉਹ ਬਹੁਤ ਖਰਾਬ ਐ ਪਰ ਇਹ ਕਾਮਰੇਡ 파ਟਰੀਆਂ ਜਦੋਂ ਵੀ ਇਹੋ ਜਿਹੇ ਹੱਥ ਸਾਹਮਣੇ ਦੀਆਂ ਇੱਕਦਮ ਬਿਦੇਰ ਕਿਸੇ ਨੂੰ ਪੁੱਛੇਂ ਤੇ ਮਿੱਟੀ ਬਣਾ ਲੈਂਦੀ ਐ ਤੇ ਸਰਕਾਰ ਦੇ ਨਾਲ ਗੱਲ ਕਰਨ ਲੱਗ ਪੈਂਦੀ ਐ ਮੈਨੂੰ ਪੁੱਛਿਆ ਨਹੀਂ ਪਰ ਤਾਂ ਵੀ ਮੈਂ ਡੀਸੀ ਨੂੰ ਜਾ ਕੇ ਕਿਹਾ ਸੀਗਾ ਕਿ ਇਹਨਾਂ ਜਿਹੜੀਆਂ ਬੀਬੀਆਂ ਹੈਗੀਆਂ ਜਵਾਨ ਆ ਉਹਨਾਂ ਨੂੰ ਸਰਕਾਰੀ ਨੌਕਰੀ ਦਿਓ ਤੇ ਇਹਨਾਂ ਦੇ ਬਜ਼ੁਰਗ ਹੋਣ ਦਿਹਾੜੀ ਕਰਨ ਜੋਗੇ ਨਹੀਂ ਐ ਉਹਨਾਂ ਨੂੰ ਮਾਫੀ 1000 ਰੁਪਇਆ ਦਿੱਤਾ ਜਾਵੇ ਪ੍ਰਤੀ ਜਿਹੜੇ ਮਰੇ ਐ ਔਰ ਉਹਨਾਂ ਦੇ ਘਰਾਂ ਦੀ ਮੁਰੰਮਤ ਹੋਵੇ ਪਰ ਅੱਗੇ ਤੱਕ ਇਹ ਮਾਫਜ਼ਾ ਕਿਸ ਨੂੰ ਦਤਾਨੀਆ ਨਸ਼ੇ ਨੂੰ ਰੋਕਣ ਦੇ ਲਈ ਤੁਸੀਂ ਕੀ ਪ੍ਰੋਪੋਜ਼ਲ ਲੈ ਕੇ ਚੱਲੇ ਹੋ ਕਿ ਅਗਰ ਨਸ਼ਾ ਜਿਹੜਾ ਦਿਨ-ਦਿਨ ਵਧਦਾ ਹੀ ਜਾ ਰਿਹਾ ਹੈ ਨਸਾ ਰੋਕਣ ਦੇ ਲਈ ਤਾਂ ਇਹ ਹੀ ਹੈ ਕਿ ਇਹਨਾਂ ਨੂੰ ਸ਼ਕਤੀ ਦੇ ਨਾਲ ਇੱਕ ਪ੍ਰੋਟੂਨ ਬਣਾਇਆ ਜਾਵੇ ਜਿਸ ਦੇ ਨਾਲ ਇਹਨਾਂ ਦੀ 1 ਸਾਲ ਦੀ ਜਿਵੇਂ ਐਨਐਸਏ ਦੇ ਵਿੱਚ ਡਿਟੈਂਸ਼ਨ ਹੁੰਦੀ ਹੈ ਕਿ ਇਹਨਾਂ ਦੀ ਡਿਟੈਂਸ਼ਨ ਹੋਵੇ 1 ਸਾਲ ਦੇ ਨਹੀਂ ਤੇ ਇਹਨਾਂ ਨੂੰ ਚੀਨ ਦੇ ਬਾਰਡਰ ਦੇ ਉੱਤੇ ਫੌਜ ਦੀ ਸੇਵਾ ਕਰਨ ਦੇ ਲਈ ਭੇਜਿਆ ਜਾਵੇ ਤੇ ਉਹਨਾਂ ਦੀਆਂ ਬਦੁੱਖਾਂ ਚੱਤੇ ਉੱਪਰ ਲੀਆਂ ਚੋਕੀਆਂ ਤੱਕ ਲੈ ਕੇ ਜਾਣ ਤੇ ਉਹਨਾਂ ਦਾ ਸਮਾਨ ਢੋਣ ਤੇ ਇਸ ਤਰ੍ਹਾਂ ਇੱਕ ਸਾਲ ਪੂਰਾ ਫੌਜ ਦੀ ਸੇਵਾ ਐਲਐਸਸੀdoctype ਖੰਮ ਅਗਾਂਹੇ ਤੇ ਸਭ ਜੇਕਰ ਗੱਲ ਕਰੀਏ ਤੁਸੀਂ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੀ ਤਸਵੀਰ ਲਗਾਈ ਹੋਈ ਹੈ ਇਸ ਤੇ ਗਾਣੇ ਦੇ ਵਿੱਚ ਇਹਨਾਂ ਦਾ ਜ਼ਿਕਰ ਹੈਗਾ ਜਾਂ ਫਿਰ ਕਿਵੇਂ ਇਸ ਚੀਜ਼ ਨੂੰ ਜੀ ਸਾਡੇ ਹੀਰੋਜ਼ ਹੈ ਤੁਹਾਨੂੰ ਜਿਹੜੇ ਇਹ ਮਾਨ ਦਿੱਤੇ ਗਏ ਹੈ ਸਰਕਾਰ ਨੇ ਤੁਹਾਨੂੰ ਪਤਾ ਹੈ ਕੀ ਨਵੀਂ ਪਾਲਿਸੀ ਦੇ ਅਧੀਨ ਨਰਿੰਦਰ ਮੋਦੀ ਨੇ ਪਾਲਿਸੀ ਬਣਾਈ ਹੈ ਕਿ ਹੁਣ ਅਸੀਂ ਬਾਹਰ ਦੇ ਮੁਲਕ ਖਾਨ ਦੇ ਵਿੱਚ ਜਿੱਥੇ ਇੱਥੇ ਖੁਸ਼ ਕਰਕੇ ਚਲੇ ਜਾਂਦੇ ਐ ਸਿੱਖ ਉਹਨਾਂ ਦੇ ਡੋਰਜ਼ੀਅਨ ਉਹਨਾਂ ਦੀ ਫਾਈਲਸ ਨਹੀਂ ਭੇਜਿਆ ਕਰਾਂਗੇ ਹੁਣ ਉਸ ਮੁਲਕ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰਾਂਗੇ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨੇ ਜਦ ਨੂੰ ਮਾਰਤਾ ਫਿਰ ਮਾਲਕ ਨੂੰ ਮਾਰਤਾ ਸੁਖਦੂਤ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਦਾ ਹੈ ਬ੍ਰਿਟਾਨੀਆ ਦੇ ਵਿੱਚ ਛੰਡੇ ਨੂੰ ਮਾਰ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਨੂੰ ਮਾਰਦਾ ਹੈ ਰੋਡੇ ਨੂੰ ਮਾਰਦਾ ਹੈ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਤੇ ਮੂਸੇ ਬਾਲ ਨੂੰ ਪੰਜਾਬ ਦੇ ਵਿੱਚ ਮਰਵਾਤਾ ਹੈ ਇਹ ਸਾਰੇ ਜ਼ੁਲਮ ਹੈ ਆਈਪੀਸੀ ਦੇ 302 ਦੇ ਤੇ ਇਹ ਮੋਦੀ ਸਾਹਿਬ ਤੇ ਹੋਮ ਮਿਨਿਸਟਰ ਮਿਤ ਸ਼ਾ ਜੈ ਸ਼ੰਕਰ ਐਕਸਟਰਨਲ ਅਫੇਅਰਸ ਮਿਨਿਸਟਰ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਗੋਇਨ ਤੇ ਰੋਦਰ ਚੀਫ ਜਿਨ੍ਹਾਂ ਨੇ ਇਹ ਹਰਕਤਾਂ ਕੀਤੀਆਂ ਉਹਨਾਂ ਦੇ ਖਿਲਾਫ ਅਸੀਂ ਮਕਦਮੇ ਕਰਾਵਾਂਗੇ ਬੀਜੇਪੀ ਨਹੀਂ ਜਿੱਤ ਰਹੀ ਆਪੋਜੀਸ਼ਨ ਆ ਰਹੀ ਹੈ ਤੇ ਇਹਨਾਂ ਦੇ ਉੱਤੇ ਕਤਲ ਦੇ ਮਕਦਮੇ ਚੱਲ ਰਹੇ ਮਾਦਾਬਾ ਜੀ ਦਾ ਦੂਜਾ ਹੀਰੋ ਹੈ ਪਰ ਸਿੱਧੂ ਮੂਸੇਵਾਲੇ ਦੇ ਪਿਤਾ ਗੱਲ ਦਰਵਾਜ਼ਾ ਸਾਬ ਨਸਮਸਤਕ ਹੋਈ ਸੀ ਉਥੇ ਉਹਨਾਂ ਨੇ ਕਿਹਾ ਸੀ ਕਿ ਮੈਂ ਕਾਂਗਰਸ ਦੇ ਲਈ ਪ੍ਰਚਾਰ ਕਰਾਂਗਾ ਤੁਸੀਂ ਸਿੱਧੂ ਮੂਸੇਵਾਲੇ ਦੇ ਇਨਸਾਫ ਦੀ ਗੱਲ ਕਰਦੇ ਪਰ ਉਹ ਕਾਂਗਰਸ ਦੇ ਲਈ ਪ੍ਰਚਾਰ ਦੀ ਗੱਲ ਕਰਦੇ ਕੁਝ ਨੀ ਉਹਨੇ ਮੇਰੇ ਵੀ ਚੱਕਾ ਲਈ ਤੇ ਚੀਸੀ ਸੀ ਕਿ ਮੈਂ ਮਾਨ ਸਰ ਤੁਹਾਡੇ ਕਾਗਜ਼ ਭਰਉਣ ਹੋਣੇ ਹੈਗੇ ਆ ਪਰ ਉਦੋਂ ਪਹਿਲਾਂ ਉਹ ਬੁੱਝ ਗਏ ਸੀ ਮਾਨ ਸਾਹਿਬ ਮਾਨ ਸਾਹਿਬ ਤੁਹਾਡੇ ਪ੍ਰਚਾਰ ਕਰਨ ਲਈ ਸੰਗਰੂ ਰੌਣਗੇ ਕਿਉਂਕਿ ਤੁਸੀਂ ਲਗਾਤਾਰ ਆਉਣ ਲਈ ਇਨਸਾਫ ਦੀ ਮੰਗ ਕਰ ਰਹੇ ਹੋ ਇਹ ਮੈਂ ਕਿਸੇ ਨੂੰ ਪੁੱਛਦਾ ਨਹੀਂ ਦੀ ਦੇਖੇ ਸਦਾ ਦਿਲ ਕਰੂਗਾ ਉਹ ਆਜੂਗਾ ਜਿਵੇਂ ਤੁਹਾਨੂੰ ਇਨਵਾਈਟ ਕੀਤਾ ਮੈਂ ਬਹੁਤ ਤੁਹਾਡਾ ਗ੍ਰੇਟਫੁਲ ਹਾਂ ਤੁਸੀਂ ਆ ਗਏ ਹੋ ਪਰ ਮੈਂ ਕਿਸੇ ਦੇ ਪਿੱਛੇ ਪਿੱਛੇ ਨਹੀਂ ਕਦੇ ਭੱਜਿਆ ਹੈ ਮਾਨ ਸਾਹਿਬ ਮદાન ਦੇ ਵਿੱਚ ਸੱਤ ਅਪ ਕੈਂਡੀਡੇਟ ਉਤਰੇ ਨੇ ਉਹਨਾਂ ਦੇ ਮੁਤਾਬਿਕ ਤੁਹਾਡਾ ਕੀ ਤੁਹਾਨੂੰ ਕੀ ਪਬਲਿਕ ਦਾ ਰਿਸਪਾਂਸ ਮਿਲ ਰਿਹਾ ਹੈ ਮੈਨੂੰ ਤਾਂ ਬਹੁਤ ਅੱਛਾ ਰਿਸਪਾਂਸ ਮਿਲਿਆ ਜੇ ਤੁਸੀਂ ਇਲਾਕੇ ਦੇ ਵਿੱਚ ਜਾਣਦੇ ਹੋ ਤੇ ਟੋਡੇ ਫਿਲਮ ਦੇ ਵਿੱਚ ਵੀ ਹੋਊਗਾ ਕਿ ਸਭ ਤੋਂ ਜ਼ਿਆਦਾ ਰਿਸਪੌਂਸ ਆ ਵੀ ਪਾਰਟ ਹੋਵੇਗਾ। ਗਾਣੇ ਦੇ ਦੋਸ਼ ਸਰ ਮਾਈਕਰੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੋੜਾ ਉੱਚਾ। ਮਾਈਕਰੋ ਜੀ ਕਾ ਖਾਲਸਾ ਅਸ਼ੀਰਵਾਦ ਗੁਰੂ ਜੀ ਕੀ ਫਤਿਹ। ਜੈ ਨਾਮ ਹੋ ਗਿਆ। ਅਮ ਮੇਰਾ ਆ ਨਾਮ ਅਮ ਦੀਪ ਸਿੰਘ ਰਾਣੂ ਤੇ ਮੈਂ ਅਸੀਂ ਮਾ ਸਰਦਾਰ ਸੰਤ ਸਿੰਘ ਮਾਨ ਦੀ ਪਰਸਨਲਾਈਟੀ ਬਹੁਤ ਇਨਸਪਾਇਰ ਹੋ ਕੇ ਇਸ ਗਾਣੇ ਚ ਚਾਰ ਲੱਗ ਲੈਣਾ ਲਿਖਿਆ ਜੀ। ਤੇ ਉਹ ਸਰ ਥੋੜਾ ਸਾ ਮੈਨ ਸੁਣ ਲੱਗਿਆ। ਉਹ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ ਪੱਬਾ ਉੱਤੇ ਕਰ ਦੇਣੇ ਬਿਆਨ ਬਾਪੂ ਦੇ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ ਪੱਬਾ ਉੱਤੇ ਕਰ ਦੇਣੇ ਬਿਆਨ ਬਾਪੂ ਦੇ ਮੂਰੇ ਹੋ ਕੇ ਖੜਾਏ ਪੰਜਾਬ ਦੇ ਲਈ ਕਰਦੀ ਆਵਾਮ ਤਾਈਓ ਪਿਆਰ ਬਾਪੂ ਨੂੰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ ਪੂਰੀਆ ਸਪੋਰਟ ਸਾਡੀ ਮਾਂ ਬਾਪੂ ਨੂੰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ ਪੂਰੀਆ ਸਪੋਰਟ ਸਾਡੀ ਮਾਂ ਬਾਪੂ ਨੂੰ